ਬੀਤੇ ਦਿਨ ਸੰਗਤਪੁਰਾ ਵਿਖੇ ਲੈਂਟਰ ਡਿੱਗਣ ਕਾਰਨ ਜ਼ਖਮੀ ਹੋਏ ਵਿਅਕਤੀਆਂ ਦਾ ਇਲਾਜ ਚੱਲ ਰਿਹਾ ਹੈ। ਦੱਸਦੇ ਕਿ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਉੱਥੇ ਦੋ ਵਿਅਕਤੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਦੱਸਦੇ ਕਿ ਬੀਤੇ ਦਿਨ 13 ਲੋਕ ਇਸ ਘਟਨਾ ਵਿੱਚ ਜ਼ਖਮੀ ਹੋ ਗਏ ਸਨ। ਫਿਲਹਾਲ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆ ਰਹੀ ਹੈ, ਪਰ ਲਗਾਤਾਰ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਲੋਕ ਜ਼ਖਮੀ ਹੋਏ ਸਨ, ਉਹਨਾਂ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਦੋ ਲੋਕ ਜਿਹੜੇ ਜ਼ਖਮੀ, ਜ਼ਿਆਦਾ ਜ਼ਖਮੀ ਨੇ, ਉਹਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਸੁਖਵਿੰਦਰ ਸਿੰਘ।
ਤੇ ਕੀ ਗੱਲ ਹੋਈ ਹੈ, ਲੈਂਟਰ ਡਿੱਗਿਆ, ਕਿਵੇਂ ਸੇਵਾ ਕਰਦੇ ਪਏ ਕਿ ਜਾਂ?
ਇਹ ਸਰ ਜੀ, ਮੈਂ ਤੇ ਮਸ਼ੀਨ ਦੀ ਨਾ ਫਿਰਕੀ ਖਰਾਬ ਹੋਈ ਤੇ ਫਿਰਕੀ ਲੈ ਗਿਆ, ਫਿਰਕੀ ਉੱਤੇ ਪਹੁੰਚਦੇ ਉਤਰਦੇ ਸਾਰੇ ਹੁਣ ਜਦੋਂ ਲੈਂਟਰ ਡਿੱਗ ਪਿਆ। ਮੈਂ ਹੁਣੇ ਗਿਆ ਹਜੇ। ਹਾਂਜੀ।
ਤੇ ਫਿਰ ਕਿੰਨੇ ਜਾਣੇ ਸੀ ਉੱਥੇ?
ਸਰ ਜੀ, ਮੈਨੂੰ ਤਾਂ ਆਪਣੇ ਆਪ ਨੂੰ ਪਤਾ, ਇਕੱਲੇ ਨੂੰ ਪਤਾ, ਇਕੱਲਾ ਹੀ ਆ ਮੈਂ ਤੇ ਬਾਕੀ ਵਾਹਵਾ ਜਾਣੇ ਆਂਦੇ ਦੱਸਦੇ ਉੱਥੇ।
ਕਿੰਨਾ ਕੁ ਨੁਕਸਾਨ ਆਇਆ ਹੋਇਆ?
ਨੁਕਸਾਨ ਵਾਹਵਾ ਹੀ ਹੋ ਗਿਆ ਨਾ।
ਵਾਹਵਾ ਹੀ ਹੋ ਗਿਆ। ਲੈਂਟਰ ਸਾਰਾ ਪੂਰਾ ਡਿੱਗ ਪਿਆ?
ਹਾਂਜੀ, ਸਾਰਾ।
ਸਰ, ਅੱਜ ਮਰੀਜ਼ ਇੱਥੇ ਆਏ ਨੇ ਸੰਗਤ ਨੂੰ ਐਕਸੀਡੈਂਟ।
ਜਿਹੜਾ ਸੰਗਤਪੁਰ ਅੱਜ ਡਿਜ਼ਾਸਟਰ ਹੋਇਆ ਹੈ, ਪਰ ਉਹਦੇ ਮਰੀਜ਼ ਸਾਡੇ ਕੋਲ ਚੱਲ ਕੇ ਆ ਰਹੇ ਆ। ਸਾਡੀਆਂ ਤਕਰੀਬਨ 6 ਐਂਬੂਲੈਂਸਾਂ ਚੱਲ ਰਹੀਆਂ ਨੇ, ਜਿਹੜੀਆਂ ਮਰੀਜ਼ ਲਿਆ ਰਹੀਆਂ, ਆ ਰਹੀਆਂ, ਜਾ ਰਹੀਆਂ ਨੇ। ਉਹਦੇ ਵਿੱਚੋਂ ਸਾਡੇ ਕੋਲ ਹੁਣ ਤੱਕ 6 ਮਰੀਜ਼ ਆਏ ਨੇ, ਜਿਹਦੇ ਵਿੱਚੋਂ ਦੋ ਰੈਫਰ ਹੋਏ ਨੇ, ਚਾਰ ਇਲਾਜ ਅਧੀਨ ਨੇ, ਜਿਹੜੇ ਕਿ ਠੀਕ ਠਾਕ ਨੇ ਅਜੇ, ਤੇ ਦੋ ਅਜੇ ਰੈਫਰ ਕੀਤੇ ਨੇ, ਵਿੱਚੋਂ ਇੱਕ ਦੀ ਢਿੱਡ ਦੀ ਸੱਟ ਜ਼ਿਆਦਾ ਹੈ, ਇੱਕ ਸਿਰ ਦੀ ਸੱਟ ਸੀ, ਉਹ ਰੈਫਰ ਕੀਤਾ ਹੈ। ਸਾਡੇ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ, ਪੰਜ ਛੇ ਡਾਕਟਰ ਇੱਥੇ ਲੱਗੇ ਹੋਏ ਨੇ ਤੇ ਮੌਕੇ ਉੱਤੇ ਵੀ ਸੰਗਤਪੁਰੇ ਵੀ ਸਾਡੇ ਡਾਕਟਰਾਂ ਦੀ ਟੀਮ ਪਹੁੰਚ ਚੁੱਕੀ ਹੈ।
ਕੁਝ ਹੋਰ ਹੀ ਐਂਬੂਲੈਂਸਾਂ ਗਈਆਂ, ਪਿੰਡ ਗਈਆਂ?
ਬਿਲਕੁਲ, ਸਰਹਾਲੇ ਵੀ ਸਾਡੇ ਤਿੰਨ, ਸੰਗਤਪੁਰੇ ਪਿੰਡ ਦੇ ਵਿੱਚ ਵੀ ਤਿੰਨ ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਸਰਹਾਲੇ ਵੀ ਸਾਡੇ ਕੋਲ ਪੰਜ ਮਰੀਜ਼ ਰਿਪੋਰਟ ਕਰ ਚੁੱਕੇ ਨੇ, ਉੱਥੋਂ ਵੀ ਚੱਲ ਕੇ ਦੋ ਮਰੀਜ਼ ਇੱਥੇ ਆਏ ਨੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।